ਕਿੰਨੇ ਲੋਕ ਸਿਆਣੇ ਹੋ ਗਏ, ਗਾਲਾਂ ਵਰਗੇ ਗਾਣੇ ਹੋ ਗਏ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ!
ਸ਼ੁਕਰੀਆ। ਕਿ ਕਿੰਨੇ ਲੋਕ ਸਿਆਣੇ ਹੋ ਗਏ, ਗਾਲਾਂ ਵਰਗੇ ਗਾਣੇ ਹੋ ਗਏ। ਓਏ ਜੱਟਾ ਤੇਰਾ ਨਾਮ ਵਰਤ ਕੇ ਗਾਇਕ ਰਾਜੇ ਰਾਣੇ ਹੋ ਗਏ।
ਕਿਆ ਬਾਤ ਹੈ, ਕਿਆ ਬਾਤ ਹੈ!
ਸ਼ੁਕਰੀਆ। ਕਿ ਕਿੰਨੇ ਲੋਕ ਸਿਆਣੇ ਹੋ ਗਏ, ਗਾਲਾਂ ਵਰਗੇ ਗਾਣੇ ਹੋ ਗਏ। ਓਏ ਜੱਟਾ ਤੇਰਾ ਨਾਮ ਵਰਤ ਕੇ ਗਾਇਕ ਰਾਜੇ ਰਾਣੇ ਹੋ ਗਏ। ਫਸਲ ਖੂਨ ਦੇ ਨਾਲ ਤੂੰ ਸਿੰਜੇ, ਫਸਲ ਖੂਨ ਦੇ ਨਾਲ ਤੂੰ ਸਿੰਜੇ, ਕਿਉਂ ਆੜ੍ਹਤੀਏ ਦੇ ਦਾਣੇ ਹੋ ਗਏ। ਕਿਹੜਾ ਕਹਿੰਦਾ ਨਹੀਂ ਤਰੱਕੀ, ਕਿਹੜਾ ਕਹਿੰਦਾ ਨਹੀਂ ਤਰੱਕੀ, ਥਾਂ ਥਾਂ ਠੇਕੇ ਠਾਣੇ ਹੋ ਗਏ। ਸ਼ੁਕਰੀਆ ਜੀ। ਓਏ ਕਿਹੜਾ ਕਹਿੰਦਾ ਨਹੀਂ ਤਰੱਕੀ, ਥਾਂ ਥਾਂ ਠੇਕੇ ਠਾਣੇ ਹੋ ਗਏ। ਡਾਲਰ ਇਕੱਠੇ ਕਰ ਕੀ ਖੱਟਿਆ, ਕਿ ਡਾਲਰ ਇਕੱਠੇ ਕਰ ਕੀ ਖੱਟਿਆ, ਹੱਥੋਂ ਬਾਹਰ ਨਿਆਣੇ ਹੋ ਗਏ। ਸ਼ੁਕਰੀਆ ਜੀ। ਕਿ ਡਾਲਰ ਇਕੱਠੇ ਕਰ ਕੀ ਖੱਟਿਆ, ਹੱਥੋਂ ਬਾਹਰ ਨਿਆਣੇ ਹੋ ਗਏ। ਪਰਮ ਅਸੀਂ ਤਾਂ ਅੱਜ ਵੀ ਉਸਦੇ, ਉਹ ਕਿਹਦੇ ਰੱਬ ਜਾਣੇ ਹੋ ਗਏ, ਉਹ ਕਿਹਦੇ ਰੱਬ ਜਾਣੇ ਹੋ ਗਏ। ਕਿੰਨੇ ਲੋਕ ਸਿਆਣੇ ਹੋ ਗਏ, ਗਾਲਾਂ ਵਰਗੇ ਗਾਣੇ ਹੋ ਗਏ। ਸ਼ੁਕਰੀਆ ਜੀ।